ਬੀਤੀ ਕੱਲ੍ਹ ਕਿਸਾਨੀ ਮੋਰਚੇ ਦੇ ਚੱਲਦੇ ਰਾਜਪੁਰਾ ਨਜ਼ਦੀਕ ਸੰਭੂ ਬਾਰਡਰ ਤੇ ਸ਼ਹੀਦ ਹੋਏ ਕਿਸਾਨ ਬਿਸ਼ਨ ਸਿੰਘ ਨੂੰ ਅੱਜ ਉਹਨਾਂ ਦੇ ਜੱਦੀ ਪਿੰਡ ਖੰਡੂਰ ਵਿਖੇ ਹਜ਼ਾਰਾਂ ਦੀ ਤਾਦਾਦ ਵਿੱਚ ਲੋਕਾਂ ਵੱਲੋਂ ਅੰਤਿਮ ਵਿਦਾਇਗੀ ਦਿੱਤੀ ਗਈ ਅਤੇ ਅੰਤਿਮ ਸੰਸਕਾਰ ਕੀਤਾ ਗਿਆ। ਕਿਸਾਨ ਬਿਸ਼ਨ ਸਿੰਘ ਜੋ ਲਗਭਗ 1 ਮਹੀਨੇ ਤੋਂ ਜ਼ਿਆਦਾ ਸਮੇਂ ਤੋਂ ਕਿਸਾਨ ਮੋਰਚਾ ਸ਼ੁਰੂ ਹੋਣ ਸਮੇਂ ਤੋਂ ਹੀ ਲੈ ਕੇ ਸੰਭੂ ਬਾਰਡਰ ਤੇ ਆਪਣੇ ਸਾਥੀਆਂ ਨਾਲ ਡਟਿਆ ਹੋਇਆ ਸੀ, ਜਿਸ ਦੀ ਬੀਤੇ ਕੱਲ੍ਹ ਸਵੇਰੇ ਰਾਜਪੁਰਾ ਦੇ ਹਸਪਤਾਲ ਵਿੱਚ ਮੌਤ ਹੋ ਗਈ ਸੀ, ਜਿੱਥੇ ਅੱਜ ਉਹਨਾਂ ਦਾ ਪੋਸਟਮਾਰਟਮ ਕਰਵਾਉਣ ਤੋਂ ਉਪਰੰਤ ਉਹਨਾਂ ਦੇ ਪਿੰਡ ਖੰਡੂਰ ਵਿਖੇ ਲਿਆਂਦਾ ਗਿਆ, ਜਿੱਥੇ ਉਹਨਾਂ ਦਾ ਹਜ਼ਾਰਾਂ ਨਮ ਅੱਖਾਂ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਰਾਏਕੋਟ ਤੋਂ ਹਾਕਮ ਸਿੰਘ ਧਾਲੀਵਾਲ ਦੀ ਰਿਪੋਰਟ।
ਬਿਸ਼ਨ ਸਿੰਘ ਜੀ ਸ਼ਹੀਦ ਹੋਏ, ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਬਹੁਤ ਅਣਥੱਕ ਯੋਧੇ ਸੀਗੇ ਜੀ। ਪਹਿਲਾਂ ਵੀ ਜਿਵੇਂ ਦਿੱਲੀ ਦਾ 13 ਮਹੀਨੇ 13 ਦਿਨ ਆਪਾਂ ਘੋਲ ਜਿੱਤਿਆ, ਉਹਦੇ ਵਿੱਚ ਵੀ ਬੜੀ ਵੱਧ ਚੜ੍ਹ ਕੇ ਹਿੱਸਾ ਲਿਆ, ਵੱਡੀ ਹਾਜ਼ਰੀ ਰਹੀ ਆ। ਤੇ ਹੁਣ ਵੀ ਤਕਰੀਬਨ ਇਹ ਜਿੱਦਣ 12 ਤਰੀਕ ਤੋਂ ਘਰੇ ਤੁਰੇ ਆ, ਉਸੇ ਦਿਨ ਦੇ ਲਗਾਤਾਰ ਇਹ ਮੋਰਚੇ ਡਟੇ ਹੋਏ ਨੇ। ਤੇ 21 ਤਰੀਕ ਨੂੰ ਜ਼ਿਆਦਾ ਗੈਸ ਚੜ੍ਹਨ ਦੇ ਕਾਰਨ 3 ਦਿਨ ਜ਼ਿਆਦਾ ਢਿੱਲੇ ਰਹੇ। ਔਰ ਅਸੀਂ ਇਹਨਾਂ ਨੂੰ ਕਹਿ ਦਿੱਤਾ, ਕਿਹਾ ਵੀ ਤੁਹਾਨੂੰ ਐਡਮਿਟ ਕਰਵਾ ਦਿੰਦੇ ਆ, ਪਰ ਇਹ ਕਹਿੰਦੇ ਵੀ ਨਹੀਂ, ਮੈਂ ਮੋਰਚੇ ਚੋਂ ਛੁੱਟੀ ਨਹੀਂ ਕਰਨੀ, ਮੈਂ ਇੱਥੇ ਹੀ ਦਵਾਈ ਲੈ ਕੇ ਮਤਲਬ ਸਾਰੂ। ਇਹ ਉੱਥੋਂ ਹੀ ਕੈਂਪਾਂ ਦੇ ਵਿੱਚੋਂ ਦਵਾਈ ਲੈ ਕੇ ਸਾਰਦੇ ਰਹੇ, ਪਰ ਮੋਰਚੇ ਦੇ ਵਿੱਚੋਂ ਇਹ ਗੈਰ ਹਾਜ਼ਰ ਨਹੀਂ ਹੋਏ ਹੈਗੇ।
ਇਹ ਸ਼ਹੀਦ ਕਦੋਂ ਹੋਏ ਆ ਇਹ?
ਇਹ ਕੱਲ੍ਹ ਤੜਕੇ 5 ਕੁ ਵਜੇ ਦੇ ਕਰੀਬ, 5, 5:15 ਦੇ ਕਰੀਬ ਇਹਨਾਂ ਦੀ ਡੈਥ ਹੋਈ ਆ ਰਸਤੇ 'ਤੇ ਜਾਂਦਿਆਂ ਦੇ ਐਂਬੂਲੈਂਸ 'ਚ।
ਇਹ ਕੋਈ ਸਰਕਾਰ ਤੋਂ ਮੰਗ ਕਰਦੇ ਹੋ ਤੁਸੀਂ?
ਸਰਕਾਰ ਤੋਂ ਅਸੀਂ ਇਹਨਾਂ ਦੇ ਇੱਕ ਪਰਿਵਾਰ ਨੂੰ ਨੌਕਰੀ ਤੇ ਇਹਨਾਂ ਦੀ ਕਰਜ਼ਾ ਮਾਫੀ ਤੇ ਜੋ ਇਹਨਾਂ ਦਾ ਯੋਗ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਸਰਕਾਰ ਨੂੰ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜਾ ਸਾਡਾ ਇਹ ਸ਼ਹੀਦ ਹੋਇਆ ਬਿਸ਼ਨ ਸਿੰਘ, ਇਹ ਪਹਿਲਾਂ ਵੀ ਮੋਰਚਿਆਂ 'ਚ ਡਟਦਾ ਰਿਹਾ, ਸਾਡੇ ਨਾਲ ਇਹ ਪੱਖੋਵਾਲ ਬਲਾਕ ਤੋਂ ਲਗਾਤਾਰ ਮੋਰਚਿਆਂ ਦੇ ਵਿੱਚ ਜਾਂਦਾ ਰਿਹਾ। ਪਰ ਜਿਹੜੀ ਇਹਨਾਂ ਨੇ ਸ਼ਹੀਦੀ ਅੱਜ ਦਿੱਤੀ ਆ ਸੰਭੂ ਮੋਰਚੇ ਦੇ ਉੱਤੇ, ਉਹ ਬਿਲਕੁਲ ਜ਼ਾਇਆ ਨਹੀਂ ਜਾਊਗੀ, ਕਿਉਂਕਿ ਉੱਥੇ ਅੱਜ ਤੁਸੀਂ ਇਹਨਾਂ ਦੇ ਦੇਖੋ ਵੀ ਘੱਟੋ ਘੱਟ 13 ਜਥੇਬੰਦੀਆਂ ਨੇ ਉੱਥੇ ਇਹਨਾਂ ਨੂੰ ਸਰਧਾ ਦੇ ਫੁੱਲ ਭੇਟ ਕੀਤੇ ਆ, ਬਕਾਇਦਾ ਝੰਡੇ ਪਾ ਕੇ। ਵੀ ਇਹ ਜਿਹੜਾ ਬਿਸ਼ਨ ਸਿੰਘ ਸ਼ਹੀਦ ਹੋਇਆ, ਇਹ ਇਕੱਲੇ ਖੰਡੂਰ ਪਿੰਡ ਦਾ ਨਹੀਂ ਜਾਂ ਉਹ ਪਰਿਵਾਰ ਦਾ ਨਹੀਂ, ਇਹ ਸਾਰੇ ਜਥੇਬੰਦੀਆਂ ਦਾ ਸ਼ਹੀਦ ਹੋਇਆ ਉਸ ਟਾਈਮ। ਬਾਕੀ ਬਿਸ਼ਨ ਸਿੰਘ ਨੇ ਜੋ ਵੀ ਉੱਥੇ ਆਪਣਾ ਮੋਰਚੇ ਦੇ ਵਿੱਚ ਹਾਜ਼ਰੀ ਭਰੀ ਆ, ਔਰ ਜਿਹੜਾ ਮੇਨ ਗੱਲ ਆ ਵੀ ਦੇਖੋ, ਇੱਕ ਤਾਂ ਨਾ ਘਰੇ ਬਹਿੰਦੇ ਆ ਬੰਦੇ, ਇਹ ਸੰਘਰਸ਼ ਦੇ ਵਿੱਚ ਵੀ ਇਹ ਕਹਿੰਦਾ ਰਿਹਾ ਵੀ ਚਾਹੇ ਮੈਨੂੰ ਗੈਸ ਚੜ੍ਹ ਗਈ, ਚਾਹੇ ਮੈਂ ਸ਼ਹੀਦ ਹੋ ਜਾ, ਮੈਂ ਘਰੇ ਨਹੀਂ ਜਾਊਂਗਾ। ਔਰ ਟੈਨਸ਼ਨ ਇੰਨੀ ਲੈਂਦੇ ਸੀਗੇ, ਕਹਿੰਦੇ ਵੀ ਚੋਣ ਜਾਬਤਾ ਲੱਗ ਗਿਆ ਵੀ ਆਪਣਾ ਸੰਘਰਸ਼ ਲੰਬਾ ਜਾਊਗਾ। ਸਾਡੇ ਨਾਲ ਗੱਲਾਂ ਕਰਦੇ, ਰਾਤ ਨੂੰ ਤਕਰੀਬਨ 10-11 ਵਜੇ ਤੱਕ ਗੱਲਾਂ ਕਰਦੇ ਰਹਿੰਦੇ ਸੀਗੇ। ਬਹੁਤ ਜਾਣੀ ਕਿ ਸੰਘਰਸ਼ ਦੇ ਇੰਨੇ ਰੁੱਝੇ ਹੋਏ ਸੀਗੇ ਇਹ, ਮੰਗੀ ਹੱਕਾਂ ਦੀ ਖਾਤਰ, ਲੋਕਾਂ ਦੇ ਹੱਕਾਂ ਦੀ ਖਾਤਰ ਇਹ ਲੜਾਈ ਲੜਦੇ ਸੀਗੇ। ਪਰ ਆਪਣੀ ਜੋ ਇਹਨਾਂ ਨੇ ਸ਼ਹੀਦੀ ਦਿੱਤੀ ਆ ਉੱਥੇ, ਉਹ ਜ਼ਾਇਆ ਨਹੀਂ ਜਾਊਗੀ। ਇਹ ਮੈਂ ਸਾਰੇ ਸਾਡੇ ਪੰਜਾਬ ਦੇ ਵਾਸੀਆਂ ਨੂੰ, ਸਾਡੇ ਪੱਖੋਵਾਲ ਦੇ ਜਿੰਨੇ ਵੀ ਬਲਾਕ ਦੇ ਵਰਕਰ ਨੇ ਉਹਨਾਂ ਨੂੰ ਵੀ ਆਪਾਂ ਜਿਹੜੀ ਇਹਨੇ ਸ਼ਹੀਦੀ ਦਿੱਤੀ, ਇਹਦੀ ਸੋਚ ਤੇ ਪਹਿਰਾ ਦੇਣਾ, ਜਿਹੜੇ ਬਣਦੇ ਹੱਕ ਨੇ ਬੈਰੀਅਰਾਂ ਦੇ ਉੱਤੇ, ਚਾਹੇ ਸੰਭੂ ਬੈਰੀਅਰ ਮੋਰਚਾ ਲੱਗਿਆ, ਚਾਹੇ ਖਨੌਰੀ ਲੱਗਿਆ, ਉਹਦੇ ਵਿੱਚ ਆਪਾਂ ਹਾਜ਼ਰੀਆਂ ਵੀ ਭਰਨੀਆਂ ਨੇ। ਇਹ ਸਾਡੀ ਸ਼ਹੀਦ ਦੀ ਸੋਚ ਤੇ ਅਸੀਂ ਪਹਿਰਾ ਦੇਣਾ।
ਪ੍ਰਧਾਨ ਜੀ, ਕੀ ਨਾਮ ਆ ਤੁਹਾਡਾ ਤੇ ਕੀ ਗੱਲਬਾਤ ਹੋਈ ਹੈ ਜੀ?
ਮੈਂ ਜਸਵੀਰ ਸਿੰਘ ਸਿੱਧੂਪੁਰ, ਸੂਬਾ ਸੀਨੀਅਰ ਮੀਤ ਪ੍ਰਧਾਨ ਪੰਜਾਬ। ਇਹ ਸਾਡੇ ਬਿਸ਼ਨ ਸਿੰਘ ਜੀ, ਜਿਹੜਾ ਇੱਕ ਅਸੀਂ ਸਾਰੇ ਬਹੁਤ ਸਾਰੀਆਂ ਜਥੇਬੰਦੀਆਂ ਨੇ ਰਲ ਮਿਲ ਕੇ ਧਰਨਾ ਲਾਉਣ ਜਾਣਾ ਸੀ ਦਿੱਲੀ ਜੰਤਰ ਮੰਤਰ ਵਿਖੇ। ਸੈਂਟਰ ਦੀ ਸਰਕਾਰ ਤੇ ਹਰਿਆਣੇ ਦੀ ਖੱਟਰ ਸਰਕਾਰ ਨੇ ਜਿਹੜਾ ਸਾਨੂੰ ਅੱਗੇ ਨਹੀਂ ਜਾਣ ਦਿੱਤਾ। ਉੱਥੇ ਇਹ ਯੋਧੇ 12 ਤਰੀਕ ਨੂੰ ਇੱਥੋਂ ਤੁਰ ਪੈਂਦੇ ਨੇ। 12 ਦੇ 13 ਤਰੀਕ ਦੀ ਇਹ ਜਿਹੜੀ ਰਾਤ ਹੈ, 12 ਦੀ ਰਾਤ ਹੈ ਸ਼ਾਮ ਦੀ, ਉਹ ਇਹ ਉੱਥੇ ਰਾਜਪੁਰੇ ਦੇ ਨੇੜੇ ਮਦਨਪੁਰ ਚਲਹੇੜੀ ਗੁਰੂ ਘਰ ਹੈ, ਗੁਰਦੁਆਰਾ ਸ੍ਰੀ ਚੰਦ ਦਾ, ਉੱਥੇ ਰਾਤ ਕੱਟਦੇ ਆ। ਸਵੇਰੇ ਇਹ 13 ਤਰੀਕ ਨੂੰ ਅਸੀਂ ਸਾਰੇ ਇਕੱਠੇ ਹੋ ਕੇ ਉੱਥੋਂ ਚਾਲੇ ਪਾ ਦਿੰਦੇ ਆ, ਦਿੱਲੀ ਵੱਲ ਨੂੰ ਰਵਾਨਾ ਹੁੰਦੇ ਆ। ਸਾਨੂੰ ਅੱਗੇ ਪ੍ਰਸ਼ਾਸਨ ਵੱਲੋਂ ਪੰਜਾਬ ਦੇ ਔਰ ਹਰਿਆਣਾ ਦੇ ਬਾਰਡਰ ਤੇ ਰੋਕਿਆ ਜਾਂਦਾ ਹੈ। ਰੋਕਿਆ ਵੀ ਇੰਨੇ ਭੈੜੇ ਤਰੀਕੇ ਨਾਲ ਜਾਂਦਾ ਹੈ ਕਿ ਬਹੁਤ ਬੁਰੀ ਤਰ੍ਹਾਂ ਟੀਅਰ ਗੈਸ ਦੇ ਗੋਲੇ ਮਾਰੇ ਜਾਂਦੇ ਨੇ। ਉੱਥੇ ਸੱਤ-ਸੱਤ ਪ੍ਰਕਾਰ ਦੇ ਬੈਰੀਕੇਡ ਕਰੇ ਹੋਏ ਆ, ਜਿਵੇਂ ਇਸ ਤਰ੍ਹਾਂ ਤਾਂ ਇਹਨਾਂ ਨੇ ਪਾਕਿਸਤਾਨ ਦੇ ਬਾਰਡਰਾਂ ਤੇ ਨਹੀਂ ਕਰੇ ਹੋਏ ਜਿਸ ਤਰ੍ਹਾਂ ਉੱਥੇ ਕਰੇ ਹੋਏ ਨੇ। ਕੰਧਾਂ ਕਰਨੀਆਂ, ਕੰਡਿਆਲੀ ਤਾਰ ਦਾ ਲਾਉਣਾ, ਥੱਲੇ ਧਰਤੀ ਦੇ ਵਿੱਚ ਵੱਡੇ ਵੱਡੇ 8-8 ਸੂਤ ਦੇ ਸਰੀਆਂ ਨੂੰ ਤਿੱਖੇ ਕਰਾ ਕੇ ਲਾਈਨ ਦੇ ਵਿੱਚ ਲਵਾਉਣਾ ਕਿ ਟਾਇਰ ਫਟ ਜਾਣਗੇ ਜੇਕਰ ਕਿਸਾਨ ਲੰਘਣਗੇ ਹੀ। ਇਹਨਾਂ ਤੇ ਉਸ ਗੈਸ ਦਾ ਅਸਰ ਉਸ ਦਿਨ ਹੋਇਆ। 13 ਤਰੀਕ ਨੂੰ ਵੀ ਉਹ ਚੱਲੇ ਨੇ, 14 ਨੂੰ ਵੀ ਉਹ ਬਹੁਤ ਚੱਲੇ ਨੇ। ਤੇ ਫਿਰ ਸਾਰੀਆਂ ਜਥੇਬੰਦੀਆਂ ਵੱਲੋਂ ਜਦੋਂ 21 ਤਰੀਕ ਦੀ ਦਿੱਲੀ ਚਲੋ ਦੀ ਦੁਬਾਰਾ ਫੇਰ ਕਾਲ ਦਿੱਤੀ ਗਈ, ਇਹ ਉਸ ਦਿਨ ਵੀ ਬਿਸ਼ਨ ਸਿੰਘ ਯੋਧਾ ਜੀ, ਸਾਡੇ ਪ੍ਰਧਾਨ ਜੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਅਸੀਂ ਸਾਰੇ ਮੂਹਰਲੀ ਕਤਾਰ ਦੇ ਵਿੱਚ ਸਾਂ। ਉਹ ਦਿਨ ਵੀ ਫੇਰ ਜਦੋਂ ਉਹ ਚੱਲੇ ਨੇ ਗੋਲੇ, ਇਹ ਅਗਲੀ ਕਤਾਰ ਦੇ ਵਿੱਚ ਸੀ। ਤੇ ਉਹ ਜਿਹੜੀ ਗੈਸ ਹੈ, ਉਹ ਗੈਸ ਜਿਹੜੇ ਗੋਲੇ ਚਲਾਏ ਗਏ ਨੇ, ਉਹਨਾਂ ਦੀ ਮਿਆਦ ਨਿਕਲ ਚੁੱਕੀ ਸੀ, ਪੁਰਾਣੇ ਗੋਲੇ ਸੀ। ਇਸ ਕਰਕੇ ਉਹਨਾਂ ਨੇ ਬਹੁਤ ਭੈੜਾ ਅਸਰ ਕਰਿਆ। ਮੈਡੀਕਲ ਦੇ ਜਿਹੜੀ ਲਾਈਨ ਦੇ ਵਿਅਕਤੀ ਨੇ, ਡਾਕਟਰ ਵਗੈਰਾ, ਉਹਨਾਂ ਨੇ ਸਾਨੂੰ ਇਹ ਦੱਸਿਆ ਕਿ ਤੁਹਾਡੇ ਗੈਸ ਦਾ ਅਸਰ 1.5 ਤੋਂ 2 ਮਹੀਨੇ ਤੱਕ ਇਸੇ ਤਰ੍ਹਾਂ ਰਹੂਗਾ। ਜਿਹੜੇ ਬਜ਼ੁਰਗ ਨੇ ਜਾਂ ਕਮਜ਼ੋਰ ਨੇ, ਸ਼ੂਗਰ ਦੇ ਕੁਝ ਮਰੀਜ਼ ਨੇ, ਉਹਨਾਂ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਨਗੀਆਂ, ਜਿਵੇਂ ਸਾਡਾ ਬਿਸ਼ਨ ਸਿੰਘ ਕਿਸਾਨੀ ਘੋਲ ਲੜਦਾ ਹੋਇਆ ਸ਼ਹੀਦੀ ਪ੍ਰਾਪਤ ਕਰ ਗਿਆ, ਇਸ ਤਰ੍ਹਾਂ ਸਾਡੇ ਹੋਰ ਵੀ ਬਹੁਤ ਸਾਰੇ ਕਿਸਾਨ ਉਸੇ ਦਿਨ ਤੋਂ ਚੜ੍ਹਾਈ ਕਰ ਗਏ ਨੇ।
ਤੁਹਾਡੇ ਕਹਿਣ ਦਾ ਮਤਲਬ ਆ ਵੀ ਇਹ ਜਿਹੜੀ ਮਿਆਦ ਲੰਘੀ ਗੈਸ ਸੀ, ਉਹਦੇ ਕਾਰਨ ਡੈਥ ਹੋਈ ਇਹ?
ਉਹਦੇ ਕਾਰਨ ਵੀ ਡੈਥ ਹੋ ਸਕਦੀ ਹੈ। ਇਹ ਤਾਂ ਜਿਹੜੀ ਮੈਡੀਕਲ ਲਾਈਨ ਦੇ ਨੇ ਕੋਈ ਡਾਕਟਰ ਵਗੈਰਾ, ਉਹਨਾਂ ਨੇ ਸਾਡੇ ਕੋਲੇ ਗੱਲਾਂ ਦੱਸੀਆਂ ਨੇ ਕਿ ਇਹ 1.5 ਤੋਂ 2 ਮਹੀਨੇ ਤੱਕ ਇਸ ਤਰ੍ਹਾਂ ਦੀ ਗੱਲ ਵਾਪਰ ਸਕਦੀ ਹੈ। ਤੇ ਇਹ ਅਸੀਂ ਆਪਣੇ ਕੋਈ ਕੋਲੋਂ ਨਹੀਂ ਕਹਿੰਦੇ ਹੈਗੇ। ਜੋ ਖੱਟਰ ਸਰਕਾਰ ਨੇ ਹਰਿਆਣਾ ਦੇ ਪ੍ਰਸ਼ਾਸਨ ਨੇ ਸਾਡੇ ਤੇ ਗੋਲੇ ਚਲਾਏ ਨੇ, ਅੱਥਰੂ ਗੈਸ ਦੇ ਗੋਲੇ। ਇਸ ਤਰ੍ਹਾਂ ਦੇ ਬਈ ਦੋ ਖੋਲ ਤਾਂ ਸਾਨੂੰ ਇਸ ਤਰ੍ਹਾਂ ਦੇ ਮਿਲੇ ਨੇ ਜਿਨ੍ਹਾਂ ਦੇ ਪਿੱਛੇ ਫਿਰਕੀ ਜਿਹੀ ਲੱਗੀ ਸੀ। ਉਹ ਜੇਕਰ ਕਿਸੇ ਟਰੈਕਟਰ ਦੇ ਵੱਜ ਜਾਂਦੇ, ਉਹ ਟਰੈਕਟਰ ਨੂੰ ਪਾੜ ਦਿੰਦੇ, ਇਨਸਾਨ ਤਾਂ ਇੱਕ ਦੂਰ ਦੀ ਗੱਲ ਆ। ਸਾਡਾ 400 ਦੇ ਉੱਪਰ ਕਿਸਾਨ ਫੱਟੜ ਹੋ ਗਿਆ, ਕਿਸੇ ਦੀ ਪਿੰਜਣੀ ਦਾ ਮਾਸ ਲਹਿ ਗਿਆ ਸਾਰਾ ਹੀ, ਕਿਸੇ ਦਾ ਡੌਲੇ ਦਾ ਮਾਸ ਉਤਰ ਗਿਆ, ਕਿ ਕਈਆਂ ਦੀਆਂ ਅੱਖਾਂ ਚਲੇ ਗਈਆਂ, ਨੌਜਵਾਨ ਨੇ ਕੁਝ, ਉਹਨਾਂ ਦੀ ਨਿਗਾਹ ਚਲੀ ਗਈ, ਨਿਗਾਹ ਦੀ ਰੋਸ਼ਨੀ ਬਿਲਕੁਲ ਚਲੀ ਗਈ। ਇੱਕ ਸਾਡਾ ਨੌਜਵਾਨ ਹੈ ਗੁਰਲਾਲ ਸਿੰਘ, ਕਿਹੜੇ ਪਿੰਡ ਤੋਂ? ਉਹ ਘੁਗੜੀ ਤੋਂ। ਉਹ ਵਿਚਾਰਾ ਪਹਿਲਾਂ ਤਾਂ ਇੱਥੇ ਲੁਧਿਆਣੇ ਦਾਖਲ ਰੱਖਿਆ, ਹਲੇ ਕੁਆਰਾ ਬੱਚਾ ਹੈ ਕੋਈ 22 ਕੁ ਸਾਲ ਦਾ, ਕਮਲਿਆਂ ਵਾਂਗ ਉਹ ਮਤਲਬ ਬੋਲੀ ਜਾਂਦਾ, ਦਿਮਾਗ ਤੋਂ ਮਤਲਬ ਸੰਤੁਲਨ ਗਵਾ ਬੈਠਾ। ਉਹ ਆਪਣੇ ਰਜਿੰਦਰਾ ਹਸਪਤਾਲ ਦੇ ਵਿੱਚ 18 ਨੰਬਰ ਵਾਰਡ ਦੇ ਵਿੱਚ ਇਸ ਟਾਈਮ ਦਾਖਲ ਹੈ। ਚਲੋ ਪਰਮਾਤਮਾ ਭਲੀ ਕਰੇ ਕਿ ਉਹਨੂੰ ਸਿਹਤਯਾਬੀ ਬਖਸ਼ੇ ਪਰਮਾਤਮਾ, ਉਹ ਥੋੜ੍ਹਾ ਥੋੜ੍ਹਾ ਠੀਕ ਵੀ ਹੋ ਰਿਹਾ। ਇਹ ਸਰਕਾਰ ਦੀਆਂ ਨਲਾਇਕੀਆਂ ਕਰਕੇ ਹੋ ਰਿਹਾ। ਸਰਕਾਰ ਨੇ ਇਹ ਜਿਹੜੀਆਂ ਮੰਗਾਂ ਸੀ ਨਾ, ਇਹ ਜਦੋਂ ਅਸੀਂ ਉੱਥੋਂ ਦਿੱਲੀ ਤੋਂ ਤਿੰਨ ਕਾਲੇ ਕਾਨੂੰਨ ਰੱਦ ਕਰਾ ਕੇ ਆਏ ਆ, ਇਹ ਉਦੋਂ ਮੰਨੀਆਂ ਸੀ, ਲਾਗੂ ਨਹੀਂ ਕਰੀਆਂ। ਇਹ ਯੋਧੇ ਸਾਡੇ ਨਾਲ ਜਾ ਰਹੇ ਸੀ ਇਹ ਮੰਗਾਂ ਨੂੰ ਲਾਗੂ ਕਰਾਉਣ ਲਈ। ਉਹ ਸਾਡੇ ਨਾਲ ਸਰਕਾਰ ਨੇ ਇਸ ਤਰ੍ਹਾਂ ਦਾ ਰਵੱਈਆ ਕਰਿਆ ਜਿਵੇਂ ਅਸੀਂ ਭਾਰਤ ਦੇਸ਼ ਦੇ ਵਾਸੀ ਨਾ ਹੋਈਏ, ਕੋਈ ਕਿਸੇ ਦੂਜੀ ਕੰਟਰੀ ਦੇ ਵਾਸੀ ਹੋਈਏ।
ਹੁਣ ਤੁਸੀਂ ਜੋ ਸ਼ਹੀਦ ਹੋਇਆ ਉਹਦੇ ਲਈ ਕੀ ਸਰਕਾਰ ਤੋਂ ਮੰਗ ਕਰਦੇ ਹੋ, ਪੰਜਾਬ ਸਰਕਾਰ?
ਅਸੀਂ ਪੰਜਾਬ ਸਰਕਾਰ ਤੋਂ ਇਹੋ ਮੰਗ ਕਰਦੇ ਹਾਂ ਕਿ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ, ਪਰਿਵਾਰ ਦੇ ਕਿਸੇ ਇੱਕ ਜੀਅ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ, ਤਾਂ ਜੋ ਕਿ ਇਹ ਸਾਡੇ ਸ਼ਹੀਦ ਦੀ ਕੁਝ ਨਾ ਕੁਝ ਭਰਪਾਈ ਹੋ ਸਕੇ ਤੇ ਪਰਿਵਾਰ ਕੁਝ ਗਰੀਬ ਪਰਿਵਾਰ ਹੈ, ਸੁੱਖ ਸ਼ਾਂਤੀ ਨਾਲ ਆਪਣਾ ਗੁਜ਼ਾਰਾ ਕਰ ਸਕੇ।
ਜਿਸ ਤਰ੍ਹਾਂ ਗਰੀਬ ਪਰਿਵਾਰ ਆ, ਕੀ ਜਥੇਬੰਦੀਆਂ ਵੀ ਇਹਨਾਂ ਦੀ ਮਦਦ ਕਰ ਰਹੀਆਂ ਜੀ?
ਜਥੇਬੰਦੀਆਂ ਕਰਦੀਆਂ ਹੀ ਨੇ, ਬਿਲਕੁਲ ਕਰਨਗੀਆਂ। ਇਹ ਤਾਂ ਕੋਈ ਗੱਲ ਨਹੀਂ ਹੈ ਵੀ ਜਥੇਬੰਦੀਆਂ ਨਾ ਕਰਨ, ਸਾਰੀ ਜਥੇਬੰਦੀਆਂ ਕਰਦੀਆਂ ਨੇ, ਪਹਿਲਾਂ ਵੀ ਕਰਦੀਆਂ ਨੇ, ਹੁਣ ਵੀ ਅਸੀਂ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾਈ ਖੜ੍ਹੇ ਹਾਂ। ਕਿਸੇ ਤਰ੍ਹਾਂ ਦੀ ਕੋਈ ਅੱਜ ਦੀ ਗੱਲ ਨਹੀਂ ਹੈਗੀ, ਇਹਨਾਂ ਨੂੰ ਕਦੇ ਫੇਰ ਵੀ ਕੋਈ ਜ਼ਰੂਰਤ ਪਵੇ, ਕਿਸੇ ਤਰ੍ਹਾਂ ਦੀ ਕੋਈ ਔਖ ਆਉਂਦੀ ਹੈ ਤਾਂ ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ। ਛੋਟੀ ਜਿਹੀ ਗੱਲ ਥੋੜ੍ਹਾ, ਲਾ ਮਿਸਾਲ ਕੁਰਬਾਨੀ ਕਰ ਗਿਆ ਸਾਡਾ ਬਿਸ਼ਨ ਸਿੰਘ ਜੀ। ਦੇਖੋ, ਇਸ ਦੁਨੀਆ ਤੋਂ ਮੈਂ ਵੀ ਚਲੇ ਜਾਣਾ, ਸਾਰਿਆਂ ਨੇ ਚਲੇ ਜਾਣਾ, ਕਿਸੇ ਨੇ ਕਿਵੇਂ, ਕਿਸੇ ਨੇ ਕਿਵੇਂ, ਪਰ ਇਹ ਜਿਹੜੀ ਇਸ ਤਰ੍ਹਾਂ ਦੀ ਚੜ੍ਹਾਈ ਕਰ ਜਾਣਾ, ਇਹ ਕਿਸੇ ਕਿਸੇ ਟਾਵੇਂ ਟਾਵੇਂ ਦੇ ਹਿੱਸੇ ਆਉਂਦੀ ਹੈ, ਹਰੇਕ ਦੇ ਹਿੱਸੇ ਨਹੀਂ ਆਉਂਦੀ। ਇਹ ਕੋਈ ਇਨਸਾਨ ਪਰਮਾਤਮਾ ਦੇ ਨੇੜੇ ਸੀ ਜਿਹਨੂੰ ਉਸ ਸਮੇਂ ਚੜ੍ਹਾਈ ਕਰਨ ਦਾ ਸਮਾਂ ਮਿਲਿਆ, ਸ਼ਹੀਦੀ ਪ੍ਰਾਪਤ ਕਰਨ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।